ਕਿਵੇਂ? ਵੇਖ, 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 acting, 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 acting.
ਆਉਂਦਾ ਹਾਸਾ?
Acting, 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 acting ਕਰ ਰਹਾ ਹੈ, ਐਕਟਿੰਗ, ਐਕਟਿੰਗ। ਬੋ ਰਿਹਾ ਕੱਪ ਕੋਲਡ ਡਰਿੰਕ ਵਾਲਾ, ਫੜਾਈ।
ਹੁਣ ਹੱਥ ਕਦੋਂ ਕਰੇ?
ਕਿਵੇਂ ਹੋ ਦੀਦੀ?
ਠੀਕ ਹੈ, ਵਧੀਆ। ਤੁਸੀਂ ਦੱਸੋ?
ਵਧੀਆ। ਲੈ ਆਏ ਦਵਾਈ?
ਹੋਰ।
ਅੱਛਾ, ਕੀ ਆਂਹਦਾ ਡਾਕਟਰ ਅਵੀ ਨੂੰ?
ਬਸ ਡਾਕਟਰ ਨੇ ਦੇਤੀ, 3 ਹਫ਼ਤਿਆਂ ਬਾਅਦ ਬੁਲਾਇਆ।
ਅੱਛਾ, ਨੰਬਰ ਚਸ਼ਮੇ ਦਾ ਤਾਂ ਓਨਾ ਹੀ ਰਹੂਗਾ?
ਹਾਂ, ਓਨਾ ਹੀ।
ਅੱਛਾ, ਮੰਮੀ ਕੀ ਕਰਦੀ? ਉਧਰ ਦੀਦੀ ਤਾਂ ਵਿੱਚੇ ਹੀ ਖਾ ਲਿਓ।
ਆ ਜਾ। ਬੈਠੀ ਤਾਂ ਨਹੀਂ ਆਣੀ ਮੈਥੋਂ।
ਲਓ ਵੀ ਦੀਦੀ ਇੰਨਾ ਰੋਟ ਲਿਆਈ। ਦੀਦੀ ਰੋਟ ਲਿਆਈ, ਬਹੁਤ ਵਧੀਆ, ਬਹੁਤ ਸਵਾਦ ਹੈ, ਦੇਸੀ ਘਿਓ ਦਾ ਰੋਟ। ਇੰਨਾ ਰੋਟ ਲਿਆਈ ਦੀਦੀ।
ਦੀਦੀ ਤੋਂ
ਆਹ ਤਾਂ ਵਧੀਆ ਕਰਿਆ।
ਦੀਦੀ ਤੋਂ ਘੰਟਾ ਨਹੀਂ ਖੁੱਲਣਾ।
ਆ ਜਾਓ, ਖਾ ਲਓ ਸਾਰੇ ਜਣੇ, ਕਿੰਨਾ ਵਧੀਆ।
ਖਾਣੇ ਨੂੰ ਖਾ ਲਓ ਥੋੜਾ ਜਿਹਾ।
ਦੀਦੀ ਥੱਕ ਗਈ। ਅਵੀ ਵੇਖੀਂ ਝਾਤੀ ਮਾਰ ਲੈਂਦਾ ਵੀ ਵਲੌਗ ਬਣੀ ਜਾਂਦਾ। ਦੇਖਿਆ ਅਵੀ ਉੱਪਰ? ਦੇਖਿਓ ਬਲੂੰਗੜੇ। ਦੇਖਿਓ ਦੀਦੀ। ਨਹੀਂ ਖਾਂਦੀ, ਆ ਜਾ ਚੱਲ ਗਏ। ਆਇਆ ਦੀਦੀ, ਆਇਆ। ਚਲੋ।
ਆ ਜਾ ਇੱਕ ਮਿੰਟ, ਆ ਕਦੋਂ ਕਰਦੀ ਐ ਕੁਛ?
ਚਲੋ ਦੀਦੀ, ਆਪਾਂ ਚੱਲ ਗਏ, ਫਿਰ ਬਾਅਦ ਚ ਜਾ ਵੜੂ। ਬਲੂੰਗੜੇ ਦੇਖਣ ਚੱਲੇ ਆ ਉੱਪਰ। ਬਿੱਲੀ ਬਿਮਾਰ ਹੋ ਗਈ ਸੀ ਦੀਦੀ ਕਈ ਦਿਨ, ਤੇ ਟੀਕੇ ਲਵਾਏ ਵਿਚਾਰੀ ਦੇ।
ਕੀ ਹੋ ਗਿਆ ਸੀਗਾ?
ਬਿਮਾਰ ਹੋ ਗਈ ਸੀ, ਬੁਖਾਰ ਹੋ ਗਿਆ ਸੀਗਾ। ਇੱਧਰ ਇੱਥੇ ਬੈਠੇ ਆ ਬਲੂੰਗੜੇ।
ਕਿੰਨੇ ਸੋਹਣੇ ਨਿੱਕੇ ਨਿੱਕੇ, ਦੇਖ ਲੈ।
ਉਹ ਬੈਠੇ। ਹੁਣ ਤਾਂ ਵਾਹਵਾ ਹੋ ਚੱਲੇ ਦੀਦੀ। ਮਿਆਉ ਮਿਆਉ। ਰਸ਼ਮੀਨ, ਰਸ਼ਮੀਨ ਹੱਥ ਧੋ ਲਈ।
ਚੱਕ ਲੈ ਰਸ਼ਮੀਨ, ਮੇਰੇ ਵਰਗਾ ਹੈ।
ਕਿੰਨੀ ਗਰਮੀ ਹੈ ਇੱਥੇ, ਹਨਾ? ਪਹਿਲਾਂ ਤਾਂ ਕੂਲਰ 'ਚ ਸੀ ਤੇ ਹੁਣ ਕੈਬਨ 'ਚ।
ਓਏ, ਸੋਹਣਾ ਹੈ ਵੇ, ਸੋਹਣਾ। ਆ ਜੂਗੀ ਉਹਦੀ ਮਾਂ।
ਘੁੱਟ ਦਿੰਨਾ ਰਸ਼ਮੀਨ ਉਹਦਾ ਢਿੱਡ, ਤੂੰ ਤਾਂ ਕਰਦਾ ਐ।
ਉਹ ਕਿਵੇਂ ਹੋ ਗਿਆ ਵੇਖੀ ਉਹਦਾ ਪੈਰ। ਪੈਰ।
ਨਹੀਂ ਦੀਦੀ, ਉਹ ਐਂ ਚੱਲਣ ਸਿੱਖਦੇ ਆ ਨਾ, ਅਜੇ ਛੋਟੇ ਆ।
ਕਿੰਨੀ ਗਰਮੀ ਹੋਈ ਪਈ ਆ।
ਗਰਮੀ ਵਿੱਚ ਤਾਂ ਲੋਕ ਦਿਖਦੇ ਨਹੀਂ ਬਾਹਰ ਕਿਤੇ। ਅੰਦਰ ਵੜੇ ਬੈਠੇ ਸੀ।
ਉਹ ਦੇਖੋ, ਝੋਨੇ 'ਚ ਪਾਣੀ ਭਰਤਾ।
ਛੂਟ ਲਾ ਰੱਖੀ ਹੈ ਬੋਤਲਾਂ। ਮਾਸੀ ਦੇ ਕੰਮ ਹੋਣੀ।
ਹਾਂ, ਪਹਿਲਾਂ ਤਾਂ ਮੱਚ ਜੇ ਗਈ ਸੀ ਦੀਦੀ ਇਹ। ਜਿਹੜੇ ਵਧੀਆ ਵਧੀਆ ਗਮਲੇ ਜੇ ਸੀ, ਉਹ ਤਾਂ ਅਸੀਂ ਥੱਲੇ ਲੈ ਗਏ ਚੱਕ ਕੇ ਸਾਰੇ। ਆਹ ਰਹਿ ਗਏ ਬਸ ਇੰਨੇ ਕੁ, ਇਹਦੇ 'ਚ ਤਾਂ ਕੁਝ ਵੀ ਨਹੀਂ ਹੁਣ।
ਪਾਣੀ ਪਾਉਣ ਵਾਲਾ ਵਿਚਾਰੇ ਨੂੰ ਸੁੱਕੇ।
ਪਾਣੀ ਮੀਂਹ ਨਾਲ ਪੈ ਜਾਂਦਾ ਹੈਗਾ, ਪਾਉਣੇ ਹੁੰਦੇ ਹੈਗੇ, ਸੁੱਕ ਜਾਂਦਾ ਕਿਉਂ ਜ਼ਿਆਦੇ। ਚੱਲੋ ਥੱਲੇ, ਦੀਦੀ ਆਈ ਨਹੀਂ ਦੇਖਣ, ਦੀਦੀ ਰੈਸਟ ਕਰਨ ਲੱਗੀ ਹੈ।
ਇਹਨੂੰ ਜਾ ਕੇ ਆਉਂਦੀ ਆਪਣੇ।
ਨਹੀਂ ਆਈ, ਨਹੀਂ ਆਈ ਦੀਦੀ।
ਬੱਚੇ ਦਿਖਾ ਕੇ ਬੱਚੇ।
ਦੇਖ ਕੇ ਨਹੀਂ ਆਈ। ਦੇਖ ਆਏ ਅਸੀਂ। ਪਰਸ ਪਸੰਦ ਆ ਦੀਦੀ? ਸੋਹਣਾ ਹੈ ਨਾ? ਮੇਕਅਪ ਪਾਉਣ ਵਾਲਾ ਹੈਗਾ, ਜਿਵੇਂ ਮੇਕਅਪ ਦਾ ਸਮਾਨ ਹੈ। ਬਹਿ ਜਾਓ। अभी ਦੇਖੀ। क्यों, अभी कैसा है?
ਨਾਨਕੀ ਆਏ, ਵੀਡੀਓ ਤਾਂ ਬਣਾ।
ਹਾਂ, ਸਹੀ ਗੱਲ ਹੈ। ਪਤਾ ਵੀ ਲੱਗੇ ਵੀ ਅੱਜ ਆਇਆ ਹੈ ਨਾ। ਆਏ ਕੀ ਪਤਾ ਲੱਗੂ ਅਭੀ? ਹੈ ਅਭੀ?
ਹਨਾ ਵੀ।
ਪਤਾ ਵੀ ਲੱਗੇ ਵੀ ਨਵੀ ਆਇਆ ਹੈ। ਅਵੀ ਆਇਆ, ਨਵੀ ਨਹੀਂ, ਨਵੀ ਤਾਂ ਇੱਥੇ ਹੀ।
ਹਾਂ।
ਹਮਲਾ।
ਅੱਛਾ।
ਕੀ ਹੋ ਗਿਆ ਕੁੜੀ ਆਈ ਲੰਮੀ ਤੇ ਪਈ ਰਹਿੰਦੀ।
ਬਿਮਾਰ ਸੀ ਨਾ ਦੀਦੀ, ਬਿਮਾਰ ਬਹੁਤ ਹੋਈ।
ਫਿਰ ਮੀਤ ਨੂੰ ਕਿਉਂ ਲਿਆਂਦਾ ਭੂਆ?
ਆਇਆ ਨਹੀਂ ਬੇਟੇ, ਗਿਆ ਸੀ ਚੱਲ ਵੜ। 5 ਵਜੇ ਲਈ ਆ ਵਾਪਸ ਆਉਣਾ ਸੀ, 5 ਵਜੇ ਮੈਂ ਪਹਿਲਾਂ ਨਾ ਦੇ।
ਅੱਛਾ।
ਖੇਡਣ ਦਾ ਲਾਲਚ ਆ।
ਗਰਮੀ ਚ ਵਧੀਆ ਗਰਮੀ।
ਆਹ ਵੇਖ ਦੀਦੀ, ਇੱਕ ਦੀਦੀ ਨੇ ਸ਼ਾਰਟ ਵੀਡੀਓ ਬਣਵਾਤੀ ਤੇ ਇੱਕ ਨੇ ਬਣਵਾਈ ਨਹੀਂ।
ਇੱਕ ਨੇ ਲੌਂਗ ਬਣਾ, ਇੱਕ ਦੀ ਲੌਂਗ ਪਈ ਰਹਿੰਦੀ ਹੈ, ਸਾਰਾ ਦਿਨ ਲੌਂਗ ਹੈ।
ਖਾ ਲਏ Gurpreet?
ਹੋਰ ਅੱਛਾ, ਕੁਛ ਤਾਂ ਲੈ ਕੇ
50,000 ਦੇ ਤਾਂ।
ਮੈਂ ਆਖਿਆ ਮੈਂ ਫੋਨ ਪੇ ਹੀ ਕਰਦੀ ਆ, ਮੈਂ ਲੱਗ ਜੂ ਮੈਂ।
ਕਰਤੇ ਜੀ।
ਬਸ।
ਹੁਣ ਸ਼ਾਮ ਦਾ ਟਾਈਮ ਸੀਗਾ 3 ਕੁ ਦਾ, ਤੇ ਦੀਦੀ ਹੋਰੇ ਤਾਂ ਜਾਂਦੇ ਹੀ ਰਹੇ ਸੀਗੇ, ਉਹ ਦਵਾਈ ਲੈ ਕੇ ਆਏ ਸੀਗੇ ਤੇ ਬਸ ਥੋੜਾ ਟਾਈਮ ਰੁਕ ਗਏ ਸੀਗੇ।
ਉਹ ਜਾਂਦੇ ਰਹੇ ਤੇ ਸਾਨੂੰ ਸੀਗਾ ਕੰਮ, ਤੇ ਅਸੀਂ ਕੰਮ ਚੱਲੇ ਸੀ ਕਿਤੇ ਤੇ ਹੱਸਦੇ ਜਾ ਰਹੇ ਸੀਗੇ, ਕੋਈ ਗੱਲ ਹੀ ਇਹੋ ਜਿਹੀ ਅਸੀਂ ਵੇਖੀ। ਤੇ ਪਰ ਇੱਕ ਬਹੁਤ ਬੁਰੀ ਖਬਰ ਹੈਗੀ ਵੀ ਜਿਹੜੀ ਸਾਨੂੰ ਰਾਹ 'ਚ ਦੇਖਣ ਨੂੰ ਮਿਲੀ, ਤੇ ਐਕਸੀਡੈਂਟ ਹੋਇਆ ਟਰਾਲੇ ਦਾ ਤੇ ਕਾਰ ਦਾ, ਤੇ ਪਰ ਕਾਰ ਦਾ ਤਾਂ ਜਮਾਂ ਵੀ ਕੁਛ ਨਹੀਂ ਰਿਹਾ ਗਾ ਤੇ ਕਾਰ ਵੀ ਖਤਮ ਹੋ ਗਈ ਤੇ ਤਿੰਨ ਉਹਦੇ ਵਿੱਚ ਮੁੰਡੇ ਦੱਸ ਰਹੇ ਸੀ ਤੇ ਉਹ ਮੁੰਡੇ ਵੀ ਜਮਾਂ ਖਤਮ ਹੋ ਗਏ। ਤੇ ਵਿਚਾਰਿਆਂ ਦੀ ਕਿਸਮਤ ਦੇਖੋ, ਕਿੱਥੋਂ ਦੂਰ ਤੋਂ ਕੋਈ ਕਿਵੇਂ ਦੀ ਕਿਵੇਂ ਆ ਰਿਹਾ ਹੁੰਦਾ ਹੈਗਾ। ਤੇ ਪਰ ਅੱਜ ਕੱਲ੍ਹ ਬਈ ਕਾਹਲ ਵੀ ਬਹੁਤ ਲੋਕ ਕਰਦੇ ਆ, ਅਗਲਾ ਕਹਿ ਦਿੰਦਾ ਮੈਂ ਜਲਦੀ ਜਾਵਾਂ, ਮੈਂ ਜਲਦੀ ਜਾਵਾਂ, ਤੇ ਪਰ ਹੌਲੀ ਡਰਾਈਵਿੰਗ ਕਰਨੀ ਚਾਹੀਦੀ ਆ। ਤੇ ਮੈਨੂੰ ਵੀ ਡਰ ਬਹੁਤ ਲੱਗ ਰਿਹਾ ਸੀਗਾ, ਪਰ ਦੁਪਹਿਰ ਦਾ ਟਾਈਮ ਸੀ ਤੇ ਉਹ ਐਕਸੀਡੈਂਟ ਸੀ ਜਿਹੜਾ ਉਹ ਰਾਤ ਦਾ ਦੱਸ ਰਹੇ ਸੀਗੇ ਟੋਲ ਨਾਕੇ ਕੋਲ। ਤੇ ਗਰਮੀ ਬਹੁਤ ਹੋ ਰਹੀ ਸੀਗੀ ਤੇ ਮੀਂਹ ਵੀ ਨਹੀਂ ਆਇਆ, 2-3 ਦਿਨ ਹੋ ਗਏ, ਤੇ ਬੱਦਲਵਾਈ ਜਿਹੀ ਤਾਂ ਬਣ ਜਾਂਦੀ ਹੈ ਤੇ ਪਰ ਮੀਂਹ ਤਾਂ ਆਉਣ ਦੀ ਕੋਈ ਸੰਭਾਵਨਾ ਹੈ ਨਹੀਂ ਗੀ। ਤੇ ਰਸ਼ਮੀਨ ਨਹੀਂ ਆਇਆ ਸੀ ਸਾਡੇ ਨਾਲ, ਰਸ਼ਮੀਨ ਘਰ ਹੀ ਰੁਕ ਗਿਆ ਸੀਗਾ। ਤੇ ਗਰਮੀ ਬਹੁਤ ਸੀਗੀ ਤੇ ਗਰਮੀ ਦੇ ਵਿੱਚ ਬੱਚਿਆਂ ਨੂੰ ਲਿਆ ਕੇ ਵੀ ਕੀ ਕਰਨਾ, ਸਾਨੂੰ ਕੋਈ ਜ਼ਰੂਰੀ ਕੰਮ ਸੀ ਤੇ ਬਸ 1 ਘੰਟੇ ਦੇ ਵਿੱਚ ਅਸੀਂ ਵਾਪਸ ਜਾਣਾ ਸੀਗਾ ਘਰ। ਤੇ ਉੱਥੇ ਦੇਖ ਕੇ ਮਨ ਜਿਹਾ ਬਹੁਤ ਖਰਾਬ ਹੋਇਆ। ਤੇ ਕਈ ਵਾਰੀ ਤਾਂ ਜਦੋਂ ਆਪਾਂ ਜਾਂਦੇ ਹਾਂ ਨਾ ਕਿਤੇ ਤੇ ਰਾਹ ਦੇ ਵਿੱਚ ਜਦੋਂ ਆਪਾਂ ਇਹੋ ਜਿਹੇ ਦੇਖ ਲੈਂਦੇ ਹੈਗੇ ਕੁਛ ਤੇ ਉਦੋਂ ਮਨ ਬਹੁਤ ਖਰਾਬ ਹੋ ਜਾਂਦਾ ਹੈਗਾ। ਤੇ ਅਸੀਂ ਇਹੀ ਗੱਲਾਂ ਬਾਤਾਂ ਕਰ ਰਹੇ ਸੀਗੇ ਵੀ ਰਾਤ ਬਰਾਤੇ ਜਦੋਂ ਵੀ ਕੋਈ ਜਾਂਦਾ ਨਾ ਤੇ ਭਾਈ ਹੌਲੀ ਆਪਦਾ, ਜ਼ਿੰਦਗੀ ਦੁਬਾਰਾ ਨਹੀਂ ਮਿਲਦੀ, ਵਾਰ-ਵਾਰ ਨਹੀਂ ਮਿਲਦੀ ਗੀ, ਤੇ ਹੌਲੀ ਤੋਰਿਆ ਕਰੋ। ਕੋਈ 2 ਮਿੰਟ ਨਾਲ ਆਪਾਂ, 5 ਮਿੰਟ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਗਾ। ਤੇ ਪਤਾ ਉਹ ਗਲਤੀ ਹੈ ਜਿਹੜੀ ਉਹ ਕਾਰ ਵਾਲਿਆਂ ਦੀ ਦੱਸ ਰਹੇ ਸੀਗੇ, ਟਰਾਲੇ ਵਾਲਿਆਂ ਦੀ ਗਲਤੀ ਨਹੀਂ ਸੀਗੀ, ਕਿਉਂਕਿ ਜਿਹੜੇ ਟਰੱਕਾਂ ਵਾਲੇ ਹੁੰਦੇ ਆ, ਟਰਾਲੇ ਤੇ ਇਹ ਜਿਹੜੇ ਹੌਲੀ ਹੌਲੀ ਚੱਲਦੇ ਆ, ਇਹ ਨਹੀਂ ਕਾਹਲ ਕਰਦੇ, ਇਹਨਾਂ ਦੀ ਤਾਂ ਜਮਾਂ ਵੀ ਨਹੀਂ ਗਲਤੀ ਸੀਗੀ ਕਹਿੰਦੇ। ਤੇ ਪਰ ਉਹਨਾਂ ਦਾ ਬਹੁਤ ਬੁਰਾ ਹਾਲ ਹੋ ਗਿਆ ਸੀਗਾ। ਇੱਧਰ ਆ ਗਏ ਸੀ ਅਸੀਂ ਡੱਬਵਾਲੀ ਰੋਡ ਤੇ ਚੌਟਾਲੇ ਵੱਲ, ਤੇ ਉੱਥੋਂ ਪੰਪ ਤੋਂ ਪਵਾਉਣਾ ਸੀਗਾ ਤੇਲ, ਤੇ ਤੇਲ ਪਵਾ ਕੇ ਤੇ ਅਸੀਂ ਵਾਪਸ ਉੱਧਰ ਕੰਮ ਜਿਹੜਾ ਆਪਣਾ ਜਾ ਆਏ ਸੀ, ਉੱਥੋਂ ਦੀ ਵੀਡੀਓ ਨਹੀਂ ਬਣਾਈ ਗੀ। ਉਹ ਆਪਣਾ ਜਿਹੜਾ ਕੋਈ ਆਪਦਾ ਕੰਮ ਸੀਗਾ, ਉੱਥੋਂ ਦੀ ਆਪਾਂ ਨਹੀਂ ਵੀਡੀਓ ਬਣਾ ਸਕਦੇ ਸੀਗੇ। ਉੱਥੇ ਜਾ ਕੇ ਤੇ ਅਸੀਂ ਇੱਧਰ ਅਸੀਂ ਕਿਹਾ ਵੀ ਤੇਲ ਵੀ ਪਵਾਈ ਚੱਲਦੇ ਹਾਂ ਹਰਿਆਣੇ ਚੋਂ, ਤੇ ਫਿਰ ਜਾਂਦੇ ਰਵਾਂਗੇ, ਕਈ ਵਾਰੀ ਲੋੜ ਪੈ ਜਾਂਦੀ ਹੈ, ਸਾਧਨ ਦੇ ਵਿੱਚ ਤੇਲ ਹੋਣਾ ਚਾਹੀਦਾ ਹੈਗਾ। ਤੇ ਇੱਧਰ ਅਸੀਂ ਆ ਗਏ ਸੀਗੇ ਤੇ ਧੁੱਪ ਤਾਂ ਇੰਨੀ ਜ਼ਿਆਦਾ ਸੀ ਤੇ ਬੱਦਲ ਜਿਹੇ ਥੋੜ੍ਹੇ ਥੋੜ੍ਹੇ ਨਿਕਲਦੇ ਸੀਗੇ। ਇੱਥੋਂ ਦਾ ਵਿਊ ਦੇਖੋ ਕਿੰਨਾ ਵਧੀਆ ਹੈਗਾ, ਭਾਰਤਮਾਲਾ ਰੋਡ ਹੈ ਤੇ ਵਿਊ ਬਹੁਤ ਸੋਹਣਾ ਸੀਗਾ ਤੇ ਇੱਥੇ ਮੈਂ ਤਾਂ ਕਰਕੇ ਬਲੌਗ ਫੇਰ ਸ਼ੁਰੂ ਕਰ ਲਿਆ ਸੀਗਾ।
ਤੇ ਝੋਨਾ ਝੋਨਾ ਲਾਉਣ ਲੱਗ ਗਏ ਹੁਣ ਸਾਰੇ, ਬਸ ਚਾਰ ਚੁਫੇਰੇ ਝੋਨਾ ਹੀ ਝੋਨਾ ਹੈਗਾ ਤੇ ਝੋਨਾ ਲਾਉਣਾ ਸ਼ੁਰੂ ਹੋ ਗਿਆ ਹੈਗਾ। ਤੇ ਪਾਣੀ ਦੀ ਜਿਹੜੀ ਦਿੱਕਤ ਹੈਗੀ, ਉਹ ਮੀਂਹ ਪੈਣ ਲੱਗ ਜੂਗਾ ਝੋਨਾ। ਵੈਸੇ ਮੋਟਰਾਂ ਵੀ ਹੈਗੀਆਂ ਤੇ ਕਈ ਥਾਵਾਂ ਤੇ ਪਾਣੀ ਦੀ ਵੀ ਦਿੱਕਤ ਬਹੁਤ ਹੈ ਅੱਗੇ ਰਾਜਸਥਾਨ ਵੱਲ, ਪਰ ਇੱਥੇ ਸਾਡੇ ਏਰੀਏ 'ਚ ਪਾਣੀ ਦੀ ਦਿੱਕਤ ਨਹੀਂ ਹੈਗੀ ਹੈਗੀ। ਤੇ ਬੱਦਲ ਬਹੁਤ ਨਿਕਲ ਆਏ ਸੀਗੇ ਤੇ ਮੈਂ ਕਰਦੀ ਜਾਂਦੀ ਸੀ ਵੀ ਮੀਂਹ ਆ ਜੇ ਤਾਂ ਵਧੀਆ ਤੇ ਆਪਾਂ ਨੂੰ ਘਰੇ ਜਾਂਦੇ ਜਾਂਦੇ ਮੀਂਹ ਆ ਜੇ, ਪਰ ਨਹੀਂ, ਮੀਂਹ ਨਹੀਂ ਆਇਆ ਸੀਗਾ। ਤੇ ਗਰਮੀ ਜ਼ਿਆਦਾ ਹੀ ਜ਼ਿਆਦਾ ਹੁੰਦੀ ਜਾਂਦੀ ਸੀਗੀ। ਇੱਥੇ ਸਾਨੂੰ ਰੋਕ ਲਿਆ ਸੀਗਾ ਚੈਕਿੰਗ ਵਾਸਤੇ ਤੇ ਵੈਸੇ ਤਾਂ ਅਸੀਂ ਨੇੜੇ ਹੀ ਸੀਗੇ ਤੇ ਉਹਨਾਂ ਨੇ ਸਾਨੂੰ ਕੁਛ ਵੀ ਨਹੀਂ ਕਿਹਾ, ਪਰ ਉਹਨਾਂ ਨੇ ਤਾਂ ਆਪਦੀ ਫੋਰਮੈਲਿਟੀ ਜਿਹੜੀ ਉਹ ਪੂਰੀ ਕਰਨੀ ਹੁੰਦੀ ਹੈਗੀ, ਉਹਨਾਂ ਦਾ ਤਾਂ ਵਿਚਾਰਿਆਂ ਦਾ ਹੱਕ ਹੁੰਦਾ ਹੈਗਾ। ਤੇ ਬਸ ਥੋੜ੍ਹਾ ਜਿਹਾ ਆਪਦੀ ਕਾਰਵਾਈ ਕਰਕੇ ਉਹਨਾਂ ਨੇ ਵਾਪਸ ਮੋੜਤਾ ਸੀਗਾ। ਇੱਥੇ ਕਾਰ ਹੈ ਜਿਹੜੀ ਉਹ ਸਟਾਰਟ ਹੀ ਕਰ ਗਏ ਸੀਗੇ। ਮੈਂ ਆਖਿਆ ਨਹੀਂ ਤਾਂ ਫਿਰ ਗਰਮੀ ਬਹੁਤ ਹੋ ਜਾਣੀ ਹੈਗੀ, ਕਾਰ ਬੰਦ ਨਾ ਕਰਕੇ ਜਾਇਓ ਤੇ ਗਰਮੀ ਬਹੁਤ ਹੈਗੀ। ਇੱਥੇ ਦੇਖੋ ਖੁੱਲ੍ਹਾ ਥਾਂ ਹੈਗਾ, ਇੱਥੇ ਕੁਛ ਬੀਜਦੇ ਵੀ ਨਹੀਂ ਗੇ, ਵੀ ਖੇਡਣ ਖੂਡਣ ਵਾਸਤੇ ਹੀ ਰੱਖਿਆ ਹੈਗਾ ਇੰਨਾ ਕੁ ਥਾਂ ਇੱਧਰ ਪੁਲ ਦੇ ਕੋਲੇ ਹੀ, ਭਾਰਤਮਾਲਾ ਰੋਡ ਹੈ ਜਿਹੜੀ, ਇਹਦੇ ਨਾਲ ਹੀ। ਇਹ ਆ ਗਏ ਸੀਗੇ ਹੁਣ ਤੇ ਉਹਨਾਂ ਨੇ ਬਸ ਮਾੜਾ ਮੋਟਾ ਆਪਦਾ ਜਿਹੜਾ ਪੁੱਛਣਾ ਹੁੰਦਾ ਹੈਗਾ, ਉਹਨਾਂ ਦੀ ਜਿਹੜੀ ਫੋਰਮੈਲਿਟੀ ਹੁੰਦੀ ਉਹਨਾਂ ਨੇ ਪੂਰੀ ਕਰ ਲਈ ਸੀ ਕਾਗਜ਼ ਵਗੈਰਾ ਦੀ। ਤੇ ਪਤਾ ਨਹੀਂ ਕੀ ਗੱਲ, ਉਹ ਸਾਰਿਆਂ ਨੂੰ ਹੀ ਅੱਜ ਰੋਕੀ ਜਾਂਦੇ ਸੀਗੇ। ਅਸੀਂ ਹੁਣ ਚੱਲ ਪਏ ਸੀਗੇ ਤੇ ਬਸ 1 ਕਿਲੋਮੀਟਰ ਤੇ ਪੰਪ ਰਹਿ ਗਿਆ ਸੀਗਾ, ਤੇਲ ਪੰਪ, ਉੱਥੋਂ ਪਵਾਉਣਾ ਸੀ। ਵੈਸੇ ਤਾਂ ਪੰਪ ਬਹੁਤ ਹੈ, ਪਰ ਇੱਧਰ ਹਰਿਆਣੇ ਦੇ ਵਿੱਚ ਜਿਹੜਾ ਪੈਟਰੋਲ ਡੀਜ਼ਲ ਹੈ ਇਹ ਸਸਤਾ। ਇੱਧਰ ਅਸੀਂ ਆ ਗਏ ਸੀਗੇ। ਇੱਥੇ ਮਾਲ ਬਣ ਰਹੇ ਹੈਗੇ ਬਹੁਤ ਸੋਹਣੇ, ਇਹ ਸਾਡੇ ਨੇੜੇ ਹੀ ਹੈ 4 ਕਿਲੋਮੀਟਰ ਤੇ। ਇੱਥੇ ਜਿਹੜੇ ਪੌਦੇ ਵਗੈਰਾ ਉਹ ਬਹੁਤ ਸੋਹਣੇ ਲਾਏ ਹੈਗੇ, ਬਹੁਤ ਸੋਹਣੀ ਹਜੇ ਬਣ ਰਹੀ ਹੈ। ਜਦੋਂ ਬਣ ਕੇ ਤਿਆਰ ਹੋ ਗਈ, ਮੈਂ ਬਲੌਗ ਜ਼ਰੂਰ ਬਣਾਉਂਗੀ। ਇੱਥੇ CNG pump ਵੀ ਹੈ, CNG ਵੀ ਪਵਾ ਲੈਂਦੇ ਹੁੰਦੇ ਹਾਂ ਤੇ ਪੈਟਰੋਲ ਵੀ ਇੱਥੇ ਪਵਾਉਣ ਲੱਗ।